Google Pay, Google Pay, Google Pay, cash ਹੈ ਨਹੀਂ, ਕੋਈ ਟੈਨਸ਼ਨ ਨਹੀਂ, ਰਿਸ਼ਵਤ ਦੇ ਦਿਓ Google pay ਤੇ। ਬਿਲਕੁਲ ਵੱਡਾ ਖੁਲਾਸਾ, punjab police ਦੇ ਵਿੱਚ Google pay ਤੇ ਲਿੱਤੀ ਜਾ ਰਹੀ ਸੀ ਰਿਸ਼ਵਤ, ਰਿਸ਼ਵਤ, ਰਿਸ਼ਵਤ। ਰਿਸ਼ਵਤ ਲੈਣ ਦੇ ਵੱਖ-ਵੱਖ ਤਰੀਕੇ ਤੁਸੀਂ ਦੇਖੇ ਹੋਣਗੇ, ਪਰ punjab police ਦੇ ਇੱਕ ਥਾਣੇ ਦਾ ਮੁਨਸ਼ੀ Google pay ਤੇ ਰਿਸ਼ਵਤ ਲੈਣ ਤੋਂ ਵੀ ਨਹੀਂ ਸੀ ਡਰਦਾ। ਪਰ ਹੁਣ ਮੁਨਸ਼ੀ ਪਹੁੰਚ ਚੁੱਕਿਆ ਸਲਾਖਾਂ ਦੇ ਪਿੱਛੇ, ਕਿਉਂਕਿ ਸਖਤ ਮਿਜਾਜ ਮੰਨੇ ਜਾਣ ਵਾਲੇ ssp ਵਿਜੀਲੈਂਸ ਰਵਿੰਦਰਪਾਲ ਸੰਧੂ ਕੋਲ ਪਹੁੰਚ ਗਈ ਸੀ ਉਸ ਦੇ ਖਿਲਾਫ ਦਰਖਾਸਤ। ਸੋ ਆਖਰਕਾਰ ਵਿਜੀਲੈਂਸ ਨੇ ਕੀਤੀ ਵੱਡੀ ਕਾਰਵਾਈ। ਲੁਧਿਆਣਾ ਦੇ ਵਿੱਚ ਇੱਕ ਮੁਨਸ਼ੀ ਲੈ ਰਿਹਾ ਸੀ ਰਿਸ਼ਵਤ। ਸੋ ਦੱਸਿਆ ਜਾ ਰਿਹਾ ਕਿ ਰਿਸ਼ਵਤ ਦੇ ਹਜ਼ਾਰਾਂ ਰੁਪਏ ਉਸਨੇ ਲੈ ਲਏ, ਪਰ 5000 ਰੁਪਏ Google pay ਤੇ ਪਵਾ ਲਏ। ਬਸ ਇਹੀ ਇੱਕ ਵੱਡਾ ਸਬੂਤ ਬਣ ਗਿਆ, ਜਿਸ ਤੋਂ ਬਾਅਦ ਵਿਜੀਲੈਂਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਉਹ ਤੁਹਾਨੂੰ ਸੁਣਾਉਂਦੇ ਹਾਂ ssp ਵਿਜੀਲੈਂਸ ਰਵਿੰਦਰਪਾਲ ਸੰਧੂ ਦੀ ਜ਼ੁਬਾਨੀ, ਕਿਵੇਂ ਹੋਈ ਮੁੰਸ਼ੀ ਦੀ ਗ੍ਰਿਫਤਾਰੀ, ਗ੍ਰਿਫਤਾਰੀ, ਗ੍ਰਿਫਤਾਰੀ। DAINIKMAIL Punjabi TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਹਾਂਜੀ, ਦੱਸੋ ਸਰ।
ਸਰ, ਇਹ ਮਹੀਦੇਵ ਪ੍ਰਸਾਦ ਇੱਕ ਹੈਗੇ ਨੇ ਜੋਗਿੰਦਰ ਨਗਰ ਲੁਧਿਆਣਾ, ਇਹ ਹੈਬੋਵਾਲ ਕਲਾਂ, ਜਿਹੜੀ ਵੱਡੀ ਹੈਬੋਵਾਲ ਕਲਾਂ, ਉੱਥੇ ਰਹਿੰਦੇ ਨੇ। ਔਰ ਇਹਨਾਂ ਨੇ ਮਕਾਨ ਕੋਈ ਲਿਆ ਹੋਇਆ ਸੀ ਕਿਰਾਏ ਤੇ, ਔਰ ਇਹ ਕਹਿੰਦੇ ਸੀ ਕਿ ਵੀ ਅਸੀਂ ਉੱਥੇ ਮਸ਼ੀਨਰੀ ਵਗੈਰਾ ਲਾਈ ਸੀ, ਹੌਜ਼ਰੀ ਦਾ ਕੰਮ ਕਰਦੇ ਸੀ। ਔਰ ਮਕਾਨ ਮਾਲਕ ਨੂੰ ਇਹਨੇ 1,21,000 ਉੱਥੋਂ ਇਹਨੇ ਉਧਾਰਾ ਫੜਿਆ ਸੀ, ਇਹਨੇ ਉਹਦਾ ਪੈਸੇ ਲਾ ਵੀ ਦਿੱਤੇ ਸੀਗੇ। ਪਰ ਉਹ ਇਹਨੂੰ ਜਾਣਬੁੱਝ ਕੇ ਕਹਿ ਰਿਹਾ ਸੀਗਾ, ਨਹੀਂ ਜੀ ਤੂੰ ਮੇਰੇ ਪੈਸੇ ਦੇਣੇ ਆ। ਉਹ ਕੋਈ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਸੀ ਕੋਈ, ਤੇ ਉਹਨੇ ਫਿਰ ਮਕਾਨ ਮਾਲਕ ਨੇ ਇਹਨਾਂ ਦੀਆਂ ਜਿਹੜੀ ਮਸ਼ੀਨਰੀ ਸੀ ਕਾਫੀ ਕੋਸਟਲੀ ਹੈ, 3-4 ਲੱਖ ਦੀ, ਉਹ ਮਤਲਬ ਉਹਨੇ ਗਾਇਬ ਕਰਾਤੀ। ਇਹਨੇ ਜਦੋਂ ਉਹਨੂੰ ਪੁੱਛਿਆ ਵੀ ਇਹ ਕਿੱਥੇ ਆ, ਤੇ ਉਹ ਉਹਨੇ ਦੱਸੀ ਨਹੀਂ, ਨਾ ਤੇ ਇਹਨੂੰ ਵੜਨ ਦਿੱਤਾ ਉੱਥੇ, ਤੇ ਮਸ਼ੀਨਰੀ ਵੀ ਇਹਦੀ ਗਾਇਬ ਕਰਾਤੀ। ਇਹ ਫਿਰ ਕਰੀਬ 1.5 ਸਾਲ ਅਗਸਤ 2022 ਚ ਇਹਨੇ ਇੱਕ ਦਰਖਾਸਤ ਦਿੱਤੀ ਸੀ 8 ਨੰਬਰ ਡਿਵੀਜ਼ਨ ਵਿੱਚ, ਜਿਹੜੀ ਚੌਂਕੀ ਹੈਗੀ ਆ ਕੈਲਾਸ਼ ਚੌਂਕ ਦੇ ਵਿੱਚ, ਡਿਵੀਜ਼ਨ ਨੰਬਰ 8 ਦੀ, ਉੱਥੇ ਇਹ ਲਗਾਤਾਰ ਜਾ ਰਿਹਾ ਹੈਗਾ 1.5 ਸਾਲ ਤੋਂ। ਔਰ ਮੁੰਸ਼ੀ ਮਨਦੀਪ singh ਉੱਥੇ ਲੱਗਾ ਹੋਇਆ। ਔਰ ਇਹਨਾਂ ਦਾ ਕਹਿਣਾ ਸੀ ਵੀ ਮੈਂ ਲਗਾਤਾਰ ਜਾ ਰਿਹਾ, ਮੈਂ ਇਹੀ ਕਹਿ ਰਿਹਾ ਮੇਰਾ ਪਰਚਾ ਦਰਜ ਕਰੋ, ਤੇ ਪਰਚਾ ਨਹੀਂ ਦਰਜ ਕਰ ਰਿਹਾ, ਉਲਟਾ ਕਹਿ ਰਿਹਾ ਹੈਗਾ ਵੀ ਇਹ ਤਾਂ ਵੀ ਪੈਸੇ ਪੂਸੇ ਦੇਣੇ ਪੈਣਗੇ ਫੇਰ ਹੀ ਪਰਚੇ ਇੱਦਾਂ ਦੇ ਹੁੰਦੇ ਆ। ਇਹਦੇ ਕੋਲ ਹੁਣ ਤੱਕ 30,000 ਰੁਪਇਆ ਲੈ ਚੁੱਕਾ, ਈਵਨ 5500 ਰੁਪਇਆ ਤਾਂ ਇਹਨੇ Google pay ਰਾਹੀਂ ਲਿਆ ਹੋਇਆ, ਔਰ 5000 ਰੁਪਇਆ ਹੋਰ ਮੰਗ ਰਿਹਾ ਸੀ ਅੱਜ। ਇਹ ਫਿਰ ਸਾਡੇ ਕੋਲ ਅੱਜ ਅਪਰੋਚ ਕੀਤੀ ਸੀ ਇਹਨੇ। ਇਹਨੇ ਦੱਸਿਆ ਵੀ ਮੈਂ ਪਹਿਲਾਂ ਕਾਫੀ ਪਰੇਸ਼ਾਨ ਹਾਂ, ਇੱਕ ਤਾਂ ਮੇਰਾ ਪਰਚਾ ਨਹੀਂ ਹੋ ਰਿਹਾ, ਇੱਕ ਦੁਬਾਰਾ ਹੋਰ ਮੰਗ ਰਿਹਾ। ਫਿਰ ਇਹਦਾ ਅਸੀਂ ਇਹਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਔਰ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਜਿਹੜਾ ਮਨਦੀਪ singh ਮੁੰਸ਼ੀ ਹੈ, ਇਹਨੂੰ ਅੱਜ ਚੌਂਕੀ ਦੇ ਵਿੱਚੋਂ ਹੀ ਰੰਗੇ ਹੱਥੀਂ ਗ੍ਰਿਫਤਾਰ ਕੀਤਾ। 5000 ਰੁਪਏ ਨੂੰ ਕੱਲ੍ਹ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਇਹ ਸਰ ਜਿਹੜਾ ਜਿੰਨਾ ਪੈਸਾ ਲੈ ਚੁੱਕਾ ਹੈ, ਉਹ ਇਹ ਇਕੱਲੇ ਨੇ ਲਿਆ ਕਿ ਹੋਰ ਵੀ ਇਨਵੋਲਵ ਆ ਜੀ ਇਹਦੇ 'ਚ ਕੋਈ?
ਇਹਦੇ ਬਾਰੇ ਅਸੀਂ ਜਾਂਚ ਕਰ ਰਹੇ ਹਾਂ, ਬਾਕੀ ਜਿਹੜੇ ਚੌਂਕੀ ਇੰਚਾਰਜ ਹੁੰਦੇ ਰਹੇ ਨੇ ਉਹ ਸਾਰਾ ਵੈਰੀਫਾਈ ਕਰਾਂਗੇ, ਹੋਰ ਕਿਸੇ ਦਾ ਕੀ ਇਹ 'ਚ ਰੋਲ ਹੋਇਆ, ਜੋ ਜਿਹਦਾ ਵੀ ਰੋਲ ਕੋਈ ਪਾਇਆ ਗਿਆ ਉਹਦੇ ਖਿਲਾਫ ਵੀ ਐਕਸ਼ਨ ਲਿਆ ਜਾਵੇਗਾ।
ਠੀਕ ਹੈ।